ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਗੋਭੀ ਤੇ ਪਿਆਜ਼ ਦੇ ਕੁਰਕੁਰੇ ਤੇ ਕਰਾਰੇ ਪਕੌੜੇ। ਉਹਦੇ ਵਾਸਤੇ ਆਪਾਂ ਇੱਕ ਫੁੱਲ ਗੋਭੀ ਦਾ ਲਿਆ ਸੀਗਾ ਤੇ ਇਸ ਤਰ੍ਹਾਂ ਆਪਾਂ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਕਰ ਲਿਆ ਗਾ। ਤਿੰਨ ਆਪਣੇ ਕੋਲੇ ਹੈਗੀਆਂ ਹਰੀਆਂ ਮਿਰਚਾਂ, ਥੋੜ੍ਹਾ ਆਪਣੇ ਕੋਲੇ ਹੈਗਾ ਲਸਣ, ਤੇ ਜਿਹੜੇ ਗੋਭੀ ਦੇ ਫੁੱਲ ਦੇ ਨਾਲ ਹੁੰਦੇ ਨਾ ਹਲਕੇ ਹਲਕੇ ਜਿਹੜੇ ਕੱਚੇ ਕੱਚੇ ਡੰਡਲ ਜਿਹੇ ਹੁੰਦੇ ਹੈਗੇ, ਇਹ ਵੀ ਆਪਾਂ ਪਕੌੜਿਆਂ ਦੇ ਵਿੱਚ ਇਸਤੇਮਾਲ ਕਰਾਂਗੇ। ਚਾਰ ਲਏ ਆਪਾਂ ਪਿਆਜ਼। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟਾਂਗੇ, ਇੱਕ ਅਲੱਗ ਜਿਹੇ ਤਰੀਕੇ ਨਾਲ ਪਕੌੜੇ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਗੋਭੀ ਨੂੰ ਚੀਰਾਂਗੇ। ਚੀਰਨਾ ਆਪਾਂ ਕਿਵੇਂ ਹੈਗਾ, ਨਾ ਹੀ ਤਾਂ ਗੋਭੀ ਨੂੰ ਆਪਾਂ ਉਬਾਲਾਂਗੇ, ਨਾ ਹੀ ਕੋਈ ਆਪਾਂ ਇਹ ਗਰਮ ਪਾਣੀ ਦੇ ਵਿੱਚ ਇਹਨੂੰ ਰੱਖਾਂਗੇ, ਨਾ ਕੋਈ 5 ਮਿੰਟ ਵਾਸਤੇ, ਨਾ ਕੋਈ ਆਪਾਂ 10 ਮਿੰਟ ਵਾਸਤੇ। ਇਸ ਤਰ੍ਹਾਂ ਇਹਨੂੰ ਬਰੀਕ ਬਰੀਕ ਕੱਟਣਾ ਲੰਬਾਈ ਦੇ ਵਿੱਚ, ਜਿਹੜਾ ਫਟਾਫਟ ਇਹ ਪਕੌੜੇ ਬਣ ਜਾਣ ਘੱਟ ਟਾਈਮ ਦੇ ਵਿੱਚ ਤੇ ਘੱਟ ਖਰਚੇ ਦੇ ਵਿੱਚ ਇਹ ਬਣ ਜਾਂਦੇ ਆ। ਗੋਭੀ ਨੂੰ ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਤੇ ਬਰੀਕ ਬਰੀਕ ਕੱਟ ਲਿਆ। ਗੋਭੀ ਨੂੰ ਹੁਣ ਰੱਖ ਲਾਂਗੇ ਸਾਈਡ ਤੇ। ਇੱਧਰ ਆਪਾਂ ਇੱਕ ਹੋਰ ਪਲੇਟ ਲੈ ਲਾਂਗੇ ਤੇ ਹੁਣ ਆਪਾਂ ਚੀਰਾਂਗੇ ਪਿਆਜ਼। ਪਿਆਜ਼ ਨੂੰ ਵੀ ਆਪਾਂ ਲੰਬਾਈ ਦੇ ਵਿੱਚ ਕੱਟ ਕਰਨਾ ਹੈਗਾ ਇਸ ਤਰ੍ਹਾਂ, ਇਸ ਤਰ੍ਹਾਂ ਬਸ ਲੰਮੇ ਲੰਮੇ ਪਿਆਜ਼ ਨਾ। ਪਰ ਜਿਹੜੀ ਆਪਾਂ ਇਹ ਰੈਸਪੀ ਬਣਾਵਾਂਗੇ ਨਾ ਪਕੌੜਿਆਂ ਵਾਲੀ, ਤੇ ਬਹੁਤ ਵਧੀਆ ਦੇਖਣ 'ਚ ਵੀ ਵਧੀਆ ਲੱਗਦੀ ਹੈ, ਖਾਣ 'ਚ ਵੀ ਬਹੁਤ ਵਧੀਆ ਲੱਗਦੀ ਹੈਗੀ ਹੈ। ਪਿਆਜ਼ ਨੂੰ ਵੀ ਆਪਾਂ ਇਸ ਤਰ੍ਹਾਂ ਲੰਬਾਈ ਦੇ ਵਿੱਚ ਹੁਣ ਕੱਟ ਲਿਆ ਤੇ ਹੱਥ ਦੇ ਨਾਲ ਨਾ ਥੋੜ੍ਹਾ ਜਿਹਾ ਇਹਨੂੰ ਆਪਾਂ ਮਸਲ ਜੇ ਲਵਾਂਗੇ, ਥੋੜ੍ਹੇ ਜਿਹੇ ਵੱਖਰੇ ਵੱਖਰੇ ਹੋ ਜਾਣਗੇ। ਬਾਕੀ ਫਿਰ ਇਹਨਾਂ ਨੂੰ ਨਾ ਆਪਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਾਂਗੇ, ਗੋਭੀ ਨੂੰ ਵੀ ਧੋ ਲਾਂਗੇ ਤੇ ਪਿਆਜ਼ ਨੂੰ ਵੀ ਆਪਾਂ ਧੋ ਲਾਂਗੇ। ਤੇ ਹੁਣ ਆਪਾਂ ਇਹਨਾਂ ਦੇ ਨਾਲ ਹੀ ਚੀਰ ਦਾਂਗੇ ਗੋਭੀ ਦੇ ਇਸ ਤਰ੍ਹਾਂ ਜਿਹੜੇ ਇਹ ਪਤਲੇ ਪਤਲੇ ਡੰਡਲ ਹੈਗੇ ਆ, ਇਸ ਤਰ੍ਹਾਂ ਨਾ ਲੰਬਾਈ ਦੇ ਵਿੱਚ ਚੀਰ ਲਾਂਗੇ। ਇਹ ਕੱਚੇ ਕੱਚੇ ਡੰਡਲ ਸੀਗੇ, ਤੁਸੀਂ ਇਹਨਾਂ ਨੂੰ ਪਾ ਕੇ ਨਾ ਪਕੌੜੇ ਜ਼ਰੂਰ ਬਣਾਇਓ, ਬਹੁਤ ਵਧੀਆ ਬਣਦੇ ਹੈਗੇ ਆ। ਇਸ ਤਰ੍ਹਾਂ ਨਾ ਦੋ ਦੋ ਪੀਸ ਕਰ ਲਾਂਗੇ ਲੰਬਾਈ ਦੇ ਵਿੱਚ। ਤੇ ਜਿਹੜੇ ਆਪਣੀਆਂ ਹੈਗੀਆਂ ਹਰੀਆਂ ਮਿਰਚਾਂ ਤੇ ਲਸਣ ਹੈਗਾ, ਇਹਨਾਂ ਨੂੰ ਵੀ ਆਪਾਂ ਦਰਦਰਾ ਜਿਹਾ ਕੁੱਟ ਲਾਂਗੇ। ਹਾਂਜੀ, ਇੱਕ ਆਪਾਂ ਹੁਣ ਕੜਾਹੀ ਲੈ ਲਈ ਆ ਤੇ ਹੁਣ ਕੜਾਹੀ ਦੇ ਵਿੱਚ ਆਪਾਂ ਗੋਭੀ ਨੂੰ ਪਾ ਦਾਂਗੇ। ਗੋਭੀ ਨੂੰ ਆਪਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਹੈਗਾ। ਤੇ ਹੁਣ ਆਪਾਂ ਪਾ ਦਾਂਗੇ ਪਿਆਜ਼। ਪਿਆਜ਼ ਨੂੰ ਵੀ ਆਪਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਹੈਗਾ। ਮੈਂ ਚਾਰ ਪਿਆਜ਼ ਪਾਏ ਆ, ਚਾਹੇ ਤਾਂ ਤੁਸੀਂ ਤਿੰਨ ਪਿਆਜ਼ ਵੀ ਪਾ ਸਕਦੇ, ਦੋ ਪਿਆਜ਼ ਵੀ ਪਾ ਸਕਦੇ, ਉਹ ਤੁਹਾਡੀ ਮਰਜ਼ੀ ਹੈਗੀ ਤੁਸੀਂ ਕਿੰਨੇ ਪਿਆਜ਼ ਪਾਉਣੇ ਆ। ਹੁਣ ਆਪਾਂ ਪਾ ਦਾਂਗੇ ਹਰੀਆਂ ਮਿਰਚਾਂ ਤੇ ਲਸਣ, ਇਹਨੂੰ ਆਪਾਂ ਦਰਦਰਾ ਜਿਹਾ ਇਸ ਤਰ੍ਹਾਂ ਕੁੱਟ ਲਿਆ ਸੀ, ਇਹ ਪਾ ਦਾਂਗੇ। ਹੁਣ ਆਪਣੇ ਕੋਲੇ ਇੱਕ ਕੌਲੀ ਵੇਸਣ ਹੈਗਾ। ਵੇਸਣ ਨੂੰ ਆਪਾਂ ਨਾ ਇੱਕ ਕੌਲੀ ਪੂਰਾ ਨਹੀਂ ਪਾਉਂਦੇਗੇ, ਜੇ ਆਪਾਂ ਨੂੰ ਥੋੜ੍ਹਾ ਬਹੁਤਾ ਘੱਟ ਲੱਗਿਆ ਤੇ ਫਿਰ ਆਪਾਂ ਪਾ ਲਾਂਗੇ। ਪੌਣੀ ਕੁ ਕੌਲੀ ਆਪਾਂ ਵੇਸਣ ਪਾਇਆ, ਵੇਸਣ ਨੂੰ ਆਪਾਂ ਛਾਣਿਆ ਹੋਇਆ। ਪਕੌੜਿਆਂ ਨੂੰ ਕ੍ਰਿਸਪੀ ਬਣਾਉਣ ਵਾਸਤੇ ਤੇ ਇੱਕ ਛੋਟੀ ਜਿਹੀ ਕੌਲੀ ਆਪਾਂ ਚੌਲਾਂ ਦਾ ਆਟਾ ਪਾ ਲਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਜਾਂ ਜਿੰਨਾ ਕੁ ਆਪਾਂ ਤਿੱਖਾ ਪਸੰਦ ਕਰਦੇ ਉਸੇ ਹਿਸਾਬ ਨਾਲ ਆਪਾਂ ਮਿਰਚਾਂ ਪਾ ਲੈਣੀਆਂ ਨੇ। ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ। ਅੱਧਾ ਚਮਚ ਪਾ ਦਾਂਗੇ, ਆਪਣੇ ਕੋਲੇ ਹੈਗੀ ਆ ਅਜਮੈਣ। ਅਜਮੈਣ ਨੂੰ ਹੱਥ ਦੇ ਨਾਲ ਇਸ ਤਰ੍ਹਾਂ ਮਸਲ ਕੇ ਪਾ ਦਾਂਗੇ। ਅਜਮੈਣ ਨਾਲ ਕਿ ਗੈਸ ਵਗੈਰਾ ਨਹੀਂ ਬਣਦੀ, ਇਸ ਕਰਕੇ ਆਪਾਂ ਅਜਮੈਣ ਪਾਉਣ ਲੱਗੇ ਹਾਂ। ਤੇਜ਼ਾਬ ਤਜੂਬ ਨਹੀਂ ਬਣਦਾ ਹੈਗਾ। ਹੁਣ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਹਿਲਾਂ ਇੱਕ ਵਾਰੀ ਮਿਕਸ ਕਰ ਦਾਂਗੇ, ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਪਾਣੀ ਆਪਾਂ ਪਾ ਲਾਂਗੇ ਵੈਸੇ, ਕਿਉਂਕਿ ਪਿਆਜ਼ ਵੀ ਆਪਾਂ ਤੁਰੰਤ ਪੈਰੀਂ ਧੋਤੇ ਆ ਤੇ ਗੋਭੀ ਵੀ ਆਪਾਂ ਤੁਰੰਤ ਪੈਰੀਂ ਧੋਤੀ ਹੈਗੀ। ਥੋੜ੍ਹਾ ਬਹੁਤਾ ਪਾਣੀ ਤਾਂ ਰਹਿ ਹੀ ਜਾਂਦਾ ਮਾੜਾ ਮੋਟਾ ਐਕਸਟਰਾ। ਆਪਾਂ ਨੂੰ ਨਾ ਥੋੜ੍ਹੇ ਵੇਸਣ ਦੀ ਹੋਰ ਜ਼ਰੂਰਤ ਪਊਗੀ। ਟੋਟਲ ਆਪਾਂ ਇੱਕ ਕੌਲੀ ਵੇਸਣ ਪਾਤਾ ਹੈਗਾ ਤੇ ਹੁਣ ਥੋੜ੍ਹਾ ਜਿਹਾ ਆਪਾਂ ਪਾਣੀ, ਬਸ ਬੂੰਦਾਂ ਦੇ ਹਿਸਾਬ ਨਾਲ ਹੀ ਪਾਣੀ ਪਾਵਾਂਗੇ, ਯਾਨੀ ਕਿ ਜਾਂ ਅੱਧਾ ਕੁ ਚਮਚ ਲਾ ਲਓ। ਇਹਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਾਂਗੇ। ਬਸ ਇਹ ਤੋਂ ਵੱਧ ਆਪਾਂ ਵੇਸਣ ਨਹੀਂ ਪਾਉਣਾ, ਨਹੀਂ ਤਾਂ ਫਿਰ ਜ਼ਿਆਦਾ ਵੇਸਣ ਵੇਸਣ ਜਿਹਾ ਪਕੌੜਿਆਂ 'ਤੇ ਲੱਗੂਗਾ। ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਹੈਗਾ ਤੇ ਸਿਰਫ ਆਪਾਂ ਟੋਟਲ ਪਾਣੀ ਪਾਇਆ ਇਹਦੇ ਵਿੱਚ 2 ਚਮਚ। ਅੱਧਾ ਕੁ ਚਮਚ ਪਹਿਲਾਂ ਪਾਤਾ ਸੀ, 1.5 ਕੁ ਚਮਚ ਮੈਂ ਬਾਅਦ ਚ ਪਾਇਆ ਸੀ ਪਾਣੀ। ਦੇਖੋ, ਕੁਛ ਆਪਣਾ ਨਾ ਇਸ ਤਰ੍ਹਾਂ ਦਾ ਮਿਸ਼ਰਣ ਹੋਣਾ ਚਾਹੀਦਾ ਇਹ ਪਕੌੜੇ ਬਣਾਉਣ ਵਾਸਤੇ। ਪਕੌੜੇ ਦੇਖਣ 'ਚ ਵੀ ਵਧੀਆ ਲੱਗਦੇ ਤੇ ਖਾਣ 'ਚ ਵੀ ਬਹੁਤ ਇਹ ਟੇਸਟੀ ਬਣਦੇ ਹੈਗੇ ਆ। ਹਾਂਜੀ, ਇੱਧਰ ਆਪਾਂ ਕੜਾਹੀ ਦੇ ਵਿੱਚ ਚੰਗੀ ਤਰ੍ਹਾਂ ਤੇਲ ਨੂੰ ਗਰਮ ਕਰ ਲਿਆ। ਪਹਿਲਾਂ ਫੁੱਲ ਫਲੇਮ ਤੇ ਤੇਲ ਗਰਮ ਕੀਤਾ, ਉਸ ਤੋਂ ਬਾਅਦ ਆਪਾਂ ਗੈਸ ਨੂੰ ਹੁਣ ਮੀਡੀਅਮ ਲੋ ਤੇ ਕਰਤਾ ਹੈਗਾ। ਹੁਣ ਆਪਾਂ ਨਾ ਪਕੌੜੇ ਬਣਾਵਾਂਗੇ। ਪੂਰੇ ਧਿਆਨ ਨਾਲ ਇਸ ਤਰ੍ਹਾਂ ਆਪਾਂ ਪਕੌੜੇ ਛੱਡਾਂਗੇ। ਜਿੰਨਾ ਚਿਰ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਨਹੀਂ ਲੱਗਦਾ, ਓਨਾ ਚਿਰ ਆਪਾਂ ਇਹਨਾਂ ਨੂੰ ਹਿਲਾਉਂਦੇ ਨਹੀਂ। ਜੇ ਆਪਾਂ ਪਹਿਲਾਂ ਹੀ ਹਿਲਾਤਾ ਤੇ ਇਹ ਤੁਹਾਨੂੰ ਪਤਾ ਹੀ ਫਿਰ ਮੁੜ ਕੇ ਖਿੱਲਰ ਜੇ ਜਾਣਗੇ, ਕਿਉਂਕਿ ਆਪਾਂ ਵੇਸਣ ਘੱਟ ਪਾਇਆ ਹੈਗਾ। ਜ਼ਿਆਦਾ ਪਾਉਂਦੇ ਵੇਸਣ ਤਾਂ ਫਿਰ ਤੁਹਾਨੂੰ ਪਤਾ ਹੀ ਵੀ ਇਹ ਮੁੜ ਕੇ ਜੁੜ ਜੇ ਜਾਂਦੇ। ਹੁਣ ਇੰਨੇ ਕੁ ਪਕੌੜੇ ਆਪਾਂ ਇੱਕ ਵਾਰੀ ਛੱਡੇ ਆ, ਜਦੋਂ ਸੇਕ ਲੱਗ ਗਿਆ ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਉਲਟ ਪੁਲਟ ਕਰਾਂਗੇ। ਹੁਣ ਪਕੌੜਿਆਂ ਨੂੰ ਹਲਕਾ ਜਿਹਾ ਸੇਕ ਲੱਗ ਗਿਆ, ਹੁਣ ਆਪਾਂ ਚਮਚ ਦੀ ਮਦਦ ਨਾਲ ਇਸ ਤਰ੍ਹਾਂ ਇਹਨਾਂ ਨੂੰ ਪਲਟ ਦਿੰਦੇ ਹੈਗੇ ਆ। ਦੇਖੋ, ਵਧੀਆ ਹੁਣ ਜੁੜੇ ਜੁੜੇ ਪਏ ਨਾ। ਜੇ ਆਪਾਂ ਤੁਰੰਤ ਪੈਰੀਂ ਇਹਨਾਂ ਨੂੰ ਉਲਟ ਪੁਲਟ ਕਰ ਦਿੰਦੇ, ਫਿਰ ਇਹ ਵੱਖਰੇ ਵੱਖਰੇ ਜਿਹੇ ਹੋ ਜਾਂਦੇ। ਹੁਣ ਇਸ ਤਰ੍ਹਾਂ ਤੁਸੀਂ ਘਰ ਵਿੱਚ ਨਾ ਜ਼ਰੂਰ ਬਣਾ ਕੇ ਦੇਖਿਓ ਇਸ ਤਰ੍ਹਾਂ। ਨਾ ਹੀ ਤਾਂ ਗੋਭੀ ਨੂੰ ਉਬਾਲਣ ਦੀ ਜ਼ਰੂਰਤ ਹੈਗੀ, ਫਿਰ ਟਾਈਮ ਵੀ ਘੱਟ ਲੱਗਦਾ ਹੈਗਾ, ਫਟਾਫਟ ਇਹ ਬਣ ਜਾਂਦੇ। ਜੇ ਆਪਾਂ ਕੋਈ ਮਹਿਮਾਨ ਆਉਣ ਤੇ ਵੀ ਜੇ ਬਣਾਉਣੇ ਹੋਣ ਨਾ ਇਸ ਤਰ੍ਹਾਂ ਪਕੌੜੇ, ਹੈ ਨਾ, ਗੋਭੀ ਦੇ ਪਕੌੜੇ ਬਣਾਉਣੇ ਹੋਣ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖੋ, ਬਹੁਤ ਘੱਟ ਟਾਈਮ ਲੱਗਦਾ ਹੈ। ਹਾਂਜੀ, ਪਕੌੜਿਆਂ ਨੂੰ ਆਪਾਂ ਫਰਾਈ ਕਰ ਲਿਆ। ਦੇਖੋ ਕਿੰਨਾ ਵਧੀਆ ਕਲਰ ਆ ਗਿਆ, ਕਿੰਨੇ ਵਧੀਆ ਇਹ ਪਕੌੜੇ ਬਣੇ ਹੈਗੇ ਆ। ਹੁਣ ਆਪਾਂ ਝਾਰਨੀ ਦੇ ਨਾਲ ਚੱਕਾਂਗੇ ਤੇ ਇੱਧਰਲੀ ਝਾਰਨੀ ਦੇ ਵਿੱਚ ਰੱਖ ਲਾਂਗੇ ਪਕੌੜਿਆਂ ਨੂੰ। ਜਿਹੜਾ ਤੇਲ ਹੋਊਗਾ ਨਾ ਕੋਈ ਐਕਸਟਰਾ, ਉਹ ਚੰਗੀ ਤਰ੍ਹਾਂ ਫਿਰ ਨਿਕਲ ਜੇ ਜਾਵੇਗਾ। ਚੰਗੀ ਤਰ੍ਹਾਂ ਨਿਚੜ ਜੂਗਾ। ਹੁਣ ਇੱਧਰ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਹੁਣ ਬਾਕੀ ਦੇ ਪਕੌੜੇ ਵੀ ਆਪਾਂ ਇਸੇ ਤਰ੍ਹਾਂ ਰੈਡੀ ਕਰ ਲੈਂਦੇ ਹਾਂ। ਪੂਰੇ ਧਿਆਨ ਨਾਲ ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਪਕੌੜੇ ਛੱਡਦੇ ਜਾਵਾਂਗੇ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਸੇਕ ਲੱਗ ਗਿਆ, ਫਿਰ ਆਪਾਂ ਇਹਨਾਂ ਨੂੰ ਪਲਟਾਂਗੇ। ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦੀ ਹਾਂ ਵੀ ਜੇਕਰ ਤੁਹਾਡੇ ਕੋਲੇ ਚੌਲਾਂ ਦਾ ਆਟਾ ਨਾ ਵੀ ਹੋਇਆ ਨਾ, ਤੁਸੀਂ ਸੂਜੀ ਵੀ ਐਡ ਕਰ ਸਕਦੇ ਆ। ਹਾਂਜੀ, ਸਾਰੇ ਪਕੌੜੇ ਆਪਾਂ ਬਣਾ ਲਏ ਹੈਗੇ ਆ ਤੇ ਹੁਣ ਆਪਾਂ ਲਾਸਟ ਹੀ ਪੂਰ ਰਹਿ ਗਿਆ ਸੀ, ਇਹਨੂੰ ਵੀ ਆਪਾਂ ਵਧੀਆ ਜਿਹਾ ਫਰਾਈ ਕਰਦੇ ਹਾਂ।
ਹਾਂਜੀ, ਕਿੰਨੇ ਵਧੀਆ ਬਣੇ ਨਾ ਕੁਰਕੁਰੇ ਤੇ ਕਰਾਰੇ ਪਕੌੜੇ ਬਣੇ ਹੈਗੇ। ਚੰਗੀ ਤਰ੍ਹਾਂ ਆਪਾਂ ਜਿਹੜਾ ਇਹਨਾਂ ਦਾ ਤੇਲ ਨਿਚੋੜਿਆ ਨਾ, ਉਹ ਬਹੁਤ ਵਧੀਆ ਨਿਚੋੜਿਆ, ਕਿਉਂਕਿ ਜਿਹੜਾ ਐਕਸਟਰਾ ਤੇਲ ਸੀ ਉਹ ਚੰਗੀ ਤਰ੍ਹਾਂ ਆਪਾਂ ਨਿਚੋੜਤਾ ਹੈਗਾ। ਤੇ ਹੁਣ ਵਧੀਆ ਦੇਖੋ, ਬਣੇ ਨਾ ਵਧੀਆ ਕੁਰਕੁਰੇ ਤੇ ਕਰਾਰੇ ਪਕੌੜੇ। ਹਾਂਜੀ, ਤੁਸੀਂ ਇਹਨਾਂ ਪਕੌੜਿਆਂ ਨੂੰ ਹਰੀ ਚਟਨੀ ਨਾਲ ਵੀ ਸਰਵ ਕਰ ਸਕਦੇ ਹੋ, ਟਮਾਟਰਾਂ ਦੀ ਸੌਸ ਦੇ ਨਾਲ ਵੀ ਤੁਸੀਂ ਸਰਵ ਕਰ ਸਕਦੇ ਹੋ। ਦੋਨਾਂ ਚੀਜ਼ਾਂ ਨਾਲ ਹੀ ਜਿਹੜੇ ਇਹ ਪਕੌੜੇ ਬਹੁਤ ਹੀ ਜ਼ਿਆਦਾ ਸਵਾਦ ਲੱਗਣਗੇ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖੋ ਇਸ ਤਰ੍ਹਾਂ ਪਿਆਜ਼ ਤੇ ਗੋਭੀ ਦੇ ਪਕੌੜੇ। ਰੈਸਪੀ ਤੁਹਾਨੂੰ ਪਸੰਦ ਲੱਗੀ ਹੋਵੇ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਹਾਂਜੀ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੈ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ। Thank you.